ਸਤਿ ਸ਼੍ਰੀ ਅਕਾਲ ਜੀ। ਸਾਰੇ ਮੇਰੇ ਨਾਲ ਜੁੜੇ ਹੋਏ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਇਸ ਵਾਰ ਝੋਨੇ ਦਾ ਜੋ ਸੀਜ਼ਨ ਹੈ ਬੜਾ ਹੀ ਮੁਸ਼ਕਲਾਂ ਭਰਿਆ ਹੈਗਾ, ਕਿਉਂਕਿ ਜੀਰੀ ਚੱਕ ਨਹੀਂ ਰਹੇ, ਸ਼ੈਲਰ ਵਾਲੇ ਵੀਰ ਕਾਟ ਮੰਗਦੇ ਹੈ। ਸਰਕਾਰ ਵੱਲੋਂ ਕੋਈ ਵੀ ਇਹਦਾ ਰਿਸਪੌਂਸ ਨਹੀਂ ਹੈਗਾ, ਸਰਕਾਰ ਬਿਲਕੁਲ ਫੇਲ ਹੋ ਰਹੀ ਹੈ ਇਸ ਕੰਮ ਦੇ ਵਿੱਚ। ਇਸ ਵਾਰ ਜੋ ਜੀਰੀ ਦਾ ਝਾੜ ਹੈ ਕੁਦਰਤ ਬਣੀ ਉਹ ਵੀ ਘੱਟ ਹੈਗਾ, ਕਿਉਂਕਿ ਗਰਮੀ ਜ਼ਿਆਦਾ ਹੋਣ ਦੇ ਕਰਕੇ ਘੱਟੋ ਘੱਟ 15 ਮਣ 10 ਮਣ ਦਾ ਝਾੜ ਉੱਡ ਗਿਆ। ਜੇ ਆਪਾਂ ਗੱਲ ਕਰੀਏ PR 126 ਦੀ ਦੋਸਤੋ, PR 126 ਦਾ ਜੋ ਪਿਛਲੀ ਵਾਰ ਝਾੜ ਸੀ, ਆਪਾਂ ਪਿਛਲੀ ਵਾਰ ਵੀ ਵੀਡੀਓ ਪਾਈ ਸੀ, ਇਹਦਾ ਜਿਹੜਾ ਪਿਛਲੀ ਵਾਰ ਝਾੜ ਸੀ ਉਹ ਆਪਣੀ ਮੂੰਗੀ ਵਾਲੇ ਦੇ ਵਿੱਚ 92 93 ਮਣ ਕਿੱਲੇ ਦਾ ਝਾੜ ਦਿੱਤਾ, ਬਹੁਤ ਵਧੀਆ ਝਾੜ ਦਿੱਤਾ। ਪਰ ਇਸ ਵਾਰ ਝਾੜ ਬਹੁਤ ਡਾਊਨ ਹੋ ਗਏ। ਜਿਹੜੀ ਆਪਾਂ ਥੋੜ੍ਹੀ ਜਿਹੀ PR 126 variety ਜਿਹੜੀ ਇੱਕ ਸਾਉਣ ਨੂੰ ਲਾਈ ਸੀਗੀ, ਉਹ ਝਾੜ 'ਚ ਥੋੜ੍ਹੀ ਜਿਹੀ ਡਾਊਨ ਰਹੀ ਹੈ ਦੋਸਤੋ, ਪਰ ਉਮੀਦ ਕਰਦੇ ਹਾਂ ਵੀ ਜਿਹੜੀ ਇਹ ਤੋਂ ਬਾਅਦ ਵਾਲੀ ਹੈ ਉਹ ਵਧੀਆ ਰਹੂ। ਇਹਦਾ ਝਾੜ ਆ ਤੁਹਾਡੇ ਸਾਹਮਣੇ ਪਰਚੀ ਹੈ, 602 ਗੱਟੇ ਭਰੇ ਹੈ, 7 ਕਿੱਲੇ ਤੇ 2 ਕਨਾਲਾਂ ਵਾਹਣ ਦੀਆਂ ਸੀਗੀਆਂ। 77 78 ਮਣ ਦਾ ਆਪਣੇ ਦੜਾ ਪਿਆ ਹੈਗਾ। ਕਹਿਣ ਨੂੰ ਕੋਈ ਕੁਛ ਕਹੀ ਜਾਵੇ, PR 126 variety ਹੈਗੀ, ਇਹਦੇ ਤੁਹਾਡੀ ਪਰਚੀ ਬਿਲਕੁਲ ਤੁਹਾਡੇ ਸਾਹਮਣੇ ਹੈ, ਇੰਨਾ ਝਾੜ ਆਇਆ। ਧੰਨਵਾਦ ਜੀ।